ਸਤਿ ਸ਼੍ਰੀ ਅਕਾਲ ਜੀ। ਮੈਂ ਵੀਡੀਓ ਜਿਹੜੀ ਬਣਾ ਰਿਹਾ ਹਾਂ, ਉਹ ਵੀਡੀਓ ਹੈਗੀ ਲੀਵਰ ਬਾਰੇ। ਆਮ ਤੌਰ 'ਤੇ ਤੁਸੀਂ ਦੇਖਿਆ ਹੋਣਾ ਕਿ ਜਦੋਂ ਵੀ ਤੁਸੀਂ ਕਿਸੇ ਡਾਕਟਰ ਕੋਲ ਜਾਂਦੇ ਹੋ, ਉਹ ਕਹਿ ਦਿੰਦੇ ਨੇ ਵੀ ਤੁਹਾਨੂੰ ਫੈਟੀ ਲੀਵਰ ਹੈ। ਲੇਕਿਨ ਮੈਂ ਦੱਸਣਾ ਚਾਹੁੰਦਾ ਹਾਂ ਕਿ ਫੈਟੀ ਲੀਵਰ ਜਿਹੜਾ ਹੈ, ਇਹ ਕਿਸ ਤਰ੍ਹਾਂ ਪਹਿਚਾਣ ਕੀਤੀ ਜਾਂਦੀ ਹੈ। ਬਾਕੀ ਸਭ ਤੋਂ ਵੱਡੀ ਗੱਲ ਹੈ ਵੀ ਅਗਰ ਲੀਵਰ ਫਿੱਟ ਹੈ ਤਾਂ ਲਾਈਫ ਜਿਹੜੀ ਤੁਹਾਡੀ ਸੁਪਰ ਹਿੱਟ ਹੈ। ਬਾਕੀ ਲੰਬੀ ਉਮਰ ਵਾਸਤੇ ਲੀਵਰ ਦਾ ਫਿੱਟ ਹੋਣਾ ਬਹੁਤ ਹੀ ਜ਼ਰੂਰੀ ਹੈ। ਬਾਕੀ ਲੀਵਰ ਜਿਹੜਾ ਆਮ ਤੌਰ 'ਤੇ ਚੌਕੀਦਾਰ ਦਾ ਕੰਮ ਕਰਦਾ। ਕੋਈ ਵੀ ਗੰਦੀ ਚੀਜ਼ਾਂ ਕੋਈ ਕਿਸੇ ਵੇਲੇ ਅਸੀਂ ਖਾ ਲੈਂਦੇ ਹਾਂ, ਉਸ ਨੂੰ ਅੰਦਰ ਜਾਣ ਤੋਂ ਰੋਕਦਾ ਹੈ। ਬਾਕੀ ਲੀਵਰ ਜਿਹੜਾ ਆਮ ਤੌਰ 'ਤੇ ਇਹਦਾ ਤੰਦਰੁਸਤ ਰਹਿਣਾ ਹੀ ਬਹੁਤ ਵਧੀਆ ਗੱਲ ਹੈ। ਬਾਕੀ ਇਸ ਤੋਂ ਇਲਾਵਾ ਦੇਖੋ, ਜਿਹੜਾ ਲੀਵਰ ਹੈ, ਤੁਸੀਂ ਕਿਸ ਤਰ੍ਹਾਂ ਪਹਿਚਾਣ ਕਰਨੀ ਹੈ ਕਿ ਲੀਵਰ ਸਾਡੇ ਸਰੀਰ ਦਾ ਜਿਹੜਾ ਆਮ ਹਿੱਸਾ ਹੈ, ਉਹ ਕਿਸ ਤਰ੍ਹਾਂ ਇਹ ਮਤਲਬ ਫੈਟੀ ਹੋ ਗਿਆ। ਤੇ ਤੁਸੀਂ ਦੇਖੋ ਵੀ ਤੁਹਾਡਾ ਜੇ ਪੇਟ ਵਧਿਆ ਹੋਇਆ, ਅਗਰ ਤੁਹਾਡੀ ਛਾਤੀ ਦੇ ਬਰਾਬਰ ਤੁਹਾਡਾ ਪੇਟ ਹੈ, ਛਾਤੀ ਨੂੰ ਮਿਣੋ, ਫਿਰ ਪੇਟ ਨੂੰ ਮਿਣੋ। ਜੇ ਅਗਰ ਪੇਟ ਤੁਹਾਡਾ ਵਧਿਆ ਹੋਇਆ ਤੇ ਸਮਝ ਲਓ ਵੀ ਤੁਹਾਨੂੰ ਫੈਟੀ ਲੀਵਰ ਹੈਗਾ। ਬਾਕੀ ਫੈਟੀ ਲੀਵਰ ਜਿਹੜਾ ਵੀ ਆਮ ਤੌਰ 'ਤੇ ਜ਼ਿਆਦਾ ਦਾਰੂ ਪੀਣ ਨਾਲ ਇਹ ਫੈਟੀ ਲੀਵਰ ਹੁੰਦਾ ਹੈ ਤੇ ਉਹਦੇ ਕਰਕੇ ਆਦਮੀ ਮੋਟਾ ਹੋ ਜਾਂਦਾ ਹੈ। ਬਾਕੀ ਲੀਵਰ ਜਿਹੜਾ ਵਾ, ਇਹ ਸਾਡੇ ਸਰੀਰ ਦਾ ਇੱਕ ਇੰਜਣ ਦੀ ਤਰ੍ਹਾਂ ਕੰਮ ਕਰਦਾ ਹੈ। ਅਗਰ ਲੀਵਰ ਨੂੰ ਹਮੇਸ਼ਾ ਠੀਕ ਰੱਖਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਕੋਸਾ ਪਾਣੀ ਪੀਓ, ਨਿੰਬੂ ਵਾਲਾ ਪਾਣੀ ਪੀਓ, ਆਮਲਾ ਪਾਊਡਰ ਖਾਓ, ਭੂਮੀ ਆਮਲਾ ਖਾਓ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਇਹ ਲਗਾਤਾਰ ਖਾਓ, ਤੁਹਾਡਾ ਫੈਟੀ ਲੀਵਰ ਜਿਹੜਾ ਉਹ ਠੀਕ ਹੋ ਜਾਏਗਾ। ਬਾਕੀ ਹਫ਼ਤੇ ਵਿੱਚ ਇੱਕ ਵਾਰੀ ਤੁਹਾਨੂੰ ਵਰਤ ਜ਼ਰੂਰ ਰੱਖਣਾ ਚਾਹੀਦਾ। ਉਹਦੇ ਨਾਲ ਇਹ ਹੁੰਦਾ ਹੈ ਵੀ ਤੁਹਾਡੇ ਜਿਹੜਾ ਦਿਮਾਗ, ਜਿਹੜਾ ਤੁਹਾਡਾ ਲੀਵਰ ਹੈ, ਉਹਦੇ 'ਤੇ ਸਾਰੀਆਂ ਚੀਜ਼ਾਂ ਦਾ ਭਾਰ ਨਹੀਂ ਪੈਂਦਾ। ਜਿਵੇਂ ਅਸੀਂ ਕਿਸੇ ਪ੍ਰੋਗਰਾਮ 'ਤੇ ਜਾਂਦੇ ਹਾਂ ਅਤੇ ਅਸੀਂ ਕੋਲਡ ਡਰਿੰਕ ਵੀ ਪੀ ਲੈਂਦੇ ਹਾਂ, ਚਾਹ ਵੀ ਪੀ ਲੈਂਦੇ ਹਾਂ, ਹੋਰ ਵੀ ਜੋ ਲੱਭਦਾ ਹੈ ਉਹ ਖਾਈ ਜਾਂਦੇ ਹਾਂ, ਉਹ ਫੈਟੀ ਲੀਵਰ ਨੂੰ ਬਹੁਤ ਜ਼ਿਆਦਾ ਖਰਾਬ ਕਰਦਾ ਹੈ। ਬਾਕੀ ਇਸ ਤੋਂ ਇਲਾਵਾ ਜਿਸ ਦਿਨ ਤੁਸੀਂ ਖਾਣਾ ਨਹੀਂ ਖਾਣਾ, ਉਸ ਦਿਨ ਭੂਮੀ ਆਮਲਾ ਜਾਂ ਆਮਲਾ ਧਾਗਾ ਮਿਸ਼ਰੀ ਪਾ ਕੇ ਇੱਕ ਚਮਚਾ ਤੁਸੀਂ ਦੁੱਧ ਨਾਲ ਲੈ ਸਕਦੇ ਹੋ। ਅਗਰ ਤੁਹਾਡਾ ਖਾਣਾ ਨਹੀਂ ਪਚਦਾ, ਉਲਟੀਆਂ ਆ ਰਹੀਆਂ ਨੇ, ਤੇ ਸਮਝ ਲਓ ਵੀ ਤੁਹਾਡਾ ਫੈਟੀ ਲੀਵਰ ਖਰਾਬ ਹੋ ਰਿਹਾ। ਤੁਹਾਡੇ ਪੈਰਾਂ ਦੀ ਸੂਜਨ ਵੀ ਤੁਹਾਨੂੰ ਬਤਾ ਦੇਗੀ ਵੀ ਤੁਹਾਡੇ ਫੈਟੀ ਲੀਵਰ ਹੋ ਰਿਹਾ। ਕਦੇ ਵੀ ਜ਼ਿਆਦਾ ਤਲੀਆਂ ਚੀਜ਼ਾਂ ਉਹਨਾਂ ਨੂੰ ਨਹੀਂ ਖਾਣਾ ਚਾਹੀਦਾ ਤੇ ਨਾ ਹੀ ਬਾਜ਼ਾਰ ਤੋਂ ਤੁਹਾਨੂੰ ਪੋਪਕਰਨ ਵਗੈਰਾ ਨਹੀਂ ਖਾਣੇ ਚਾਹੀਦੇ। ਬਾਕੀ ਨਾ ਹੀ ਪੀਜ਼ਾ, ਬਰਗਰ, ਇਹਨਾਂ ਚੀਜ਼ਾਂ ਤੋਂ ਅਵਾਇਡ ਕਰਨਾ ਚਾਹੀਦਾ। ਤਲੀਆਂ ਚੀਜ਼ਾਂ ਬਿਲਕੁਲ ਨਹੀਂ ਖਾਣੀਆਂ ਚਾਹੀਦੀਆਂ। ਬਾਕੀ ਆਮ ਤੌਰ 'ਤੇ ਦੇਖਿਆ ਜਾਂਦਾ ਵੀ ਤਿੰਨ ਬੰਦਿਆਂ 'ਚੋਂ ਇੱਕ ਬੰਦੇ ਨੂੰ ਤਾਂ ਫੈਟੀ ਲੀਵਰ ਹੁੰਦਾ ਹੀ ਹੁੰਦਾ ਵਾ। ਬਾਕੀ ਪੇਟ ਦੇ ਵਿੱਚ ਆਮ ਤੌਰ 'ਤੇ ਪਾਣੀ ਭਰ ਜਾਂਦਾ, ਉਹ ਵੀ ਫੈਟੀ ਲੀਵਰ ਦੀ ਨਿਸ਼ਾਨੀ ਹੈ। ਜੇ ਤੁਹਾਡਾ ਭਾਰ ਘਟ ਗਿਆ ਤਾਂ ਸਮਝ ਲਓ ਤੁਹਾਡੇ ਫੈਟੀ ਲੀਵਰ ਜਿਹੜਾ ਉਹ ਠੀਕ ਹੈ, ਵਧੀਆ ਵਾ। ਬਾਕੀ ਤੁਸੀਂ ਗ੍ਰੀਨ ਟੀ ਪੀ ਸਕਦੇ ਹੋ, ਉਹਦੇ ਨਾਲ ਵੀ ਤੁਹਾਡਾ ਜਿਹੜਾ ਉਹ ਫੈਟੀ ਲੀਵਰ ਠੀਕ ਹੋ ਸਕਦਾ। ਜੇ ਤੁਹਾਨੂੰ ਪਸੀਨਾ ਜ਼ਿਆਦਾ ਆਉਂਦਾ, ਭੁੱਖ ਨਹੀਂ ਲੱਗਦੀ, ਫਿਰ ਵੀ ਸਮਝ ਲਓ ਵੀ ਤੁਹਾਡਾ ਮਸਲਾ ਥੋੜ੍ਹਾ ਉਲਝ ਗਿਆ, ਫੈਟੀ ਲੀਵਰ ਜਿਹੜਾ ਉਹ ਤੁਹਾਨੂੰ ਇਹ ਹੋ ਰਿਹਾ ਵਾ। ਬਾਕੀ ਅਗਰ ਤੁਸੀਂ ਖਾਣਾ ਖਾਣ ਤੋਂ ਬਾਅਦ ਐਕਸਰਸਾਈਜ਼ ਕਰਦੇ ਹੋ 40, 45 ਮਿੰਟ, 50 ਮਿੰਟ, ਤੇ ਤੁਹਾਡੇ ਸਰੀਰ 'ਚੋਂ ਜੇ ਉਸ ਟਾਈਮ ਪਸੀਨਾ ਨਿਕਲਦਾ, ਤੇ ਸਮਝ ਲਓ ਵੀ ਤੁਹਾਡਾ ਫੈਟੀ ਲੀਵਰ ਠੀਕ ਹੋ ਰਿਹਾ ਜਾਂ ਹੋ ਜਾਏਗਾ। ਇਸ ਤੋਂ ਇਲਾਵਾ ਮੈਂ ਫੇਰ ਕਹਿੰਦਾ ਵੀ ਤਲੀਆਂ ਚੀਜ਼ਾਂ ਤੋਂ ਪਰਹੇਜ਼ ਰੱਖੋ। ਬਾਕੀ ਲੋੜ ਤੋਂ ਵੱਧ ਕਦੇ ਵੀ ਇਹ ਚੀਜ਼ ਨਾ ਖਾਓ। ਜ਼ਿਆਦਾ ਖਾਓਗੇ ਤਾਂ ਤੁਹਾਡਾ ਹੀ ਨੁਕਸਾਨ ਹੈ। ਇਸ ਤੋਂ ਇਲਾਵਾ ਭੂਮੀ ਆਮਲਾ ਜਿਹੜਾ ਇਹਦੇ ਲਈ ਬਹੁਤ ਹੀ ਵਧੀਆ ਹੈ, ਧਾਗਾ ਮਿਸ਼ਰੀ ਪਾ ਕੇ ਤੁਸੀਂ ਲੈ ਸਕਦੇ ਹੋ। ਹੋ ਸਕੇ ਤਾਂ ਜ਼ਿਆਦਾ ਤੋਂ ਜ਼ਿਆਦਾ ਬਚਾਅ ਕਰੋ ਕੋਲਡ ਡਰਿੰਕ ਤੋਂ ਤੇ ਜ਼ਿਆਦਾ ਚਾਹ ਨਾ ਪੀਓ। ਜ਼ਿਆਦਾ ਚਾਹ ਪੀਣ ਨਾਲ ਗੈਸ ਹੀ ਹੋਏਗੀ, ਉਹ ਵੀ ਤੁਹਾਡਾ ਨੁਕਸਾਨ ਹੋਏਗਾ। ਤੇ ਫਰੂਟ ਜਿਹੜੇ ਨੇ, ਹਰੀਆਂ ਸਬਜ਼ੀਆਂ, ਉਹ ਜ਼ਿਆਦਾ ਤੋਂ ਜ਼ਿਆਦਾ ਖਾਓ। ਹਮੇਸ਼ਾ ਫਾਸਟ ਫੂਡ ਤੋਂ ਬਚ ਕੇ ਰਹੋ ਤੇ ਬਾਜ਼ਾਰ ਦਾ ਖਾਣਾ ਜੋ ਵੀ ਖਾਓਗੇ, ਉਹਦੇ ਨਾਲ ਕੀ ਹੋਏਗਾ ਵੀ ਤੁਹਾਨੂੰ ਅਲਸਰ ਵੀ ਹੋ ਸਕਦਾ ਤੇ ਕਬਜ਼ ਵੀ ਹੋ ਸਕਦੀ ਹੈ। ਇਸ ਕਰਕੇ ਫੈਟੀ ਲੀਵਰ 'ਤੇ ਨੁਕਸਾਨ ਹੋ ਸਕਦਾ।
ਖਾਣਾ ਹਮੇਸ਼ਾ ਰਾਤ ਦਾ 5 ਤੋਂ 6 ਦੇ ਵਿੱਚ ਵਿੱਚ ਖਾ ਲੈਣਾ ਚਾਹੀਦਾ, ਉਹ ਵੀ ਇੱਕ ਜਾਂ ਦੋ ਰੋਟੀ ਖਾਓ। ਤੇ ਬਾਕੀ 1000 ਕਦਮ ਖਾਣਾ ਖਾਣ ਤੋਂ ਬਾਅਦ ਜ਼ਰੂਰ ਚੱਲੋ। ਬਾਕੀ ਪਾਣੀ ਹਮੇਸ਼ਾ ਕੋਸਾ ਪੀਓ, ਠੰਡਾ ਪਾਣੀ ਨਾ ਪੀਓ। ਬਾਕੀ ਅਗਰ ਜੇ ਫੈਟੀ ਲੀਵਰ ਖਰਾਬ ਹੋ ਹੀ ਰਿਹਾ, ਤਾਂ ਸਰੀਰ ਥੱਕਿਆ ਥੱਕਿਆ ਲੱਗ ਰਿਹਾ, ਕਿਸੇ ਕੰਮ ਨੂੰ ਜੀਅ ਨਹੀਂ ਕਰਦਾ, ਨੀਂਦ ਘੱਟ ਆਉਂਦੀ ਆ, ਭੁੱਖ ਘੱਟ ਲੱਗਦੀ ਆ, ਲੀਵਰ ਦਾ ਸਾਈਜ਼ ਵੱਡਾ ਹੋ ਰਿਹਾ, ਪੀਲੀਆ ਹੋ ਗਿਆ ਤੇ ਪੇਟ 'ਚ ਪਾਣੀ ਭਰ ਗਿਆ, ਤੇ ਤੁਸੀਂ ਇਹ ਦੇਖ ਲਓ ਵੀ ਤੁਹਾਡਾ ਜਿਹੜਾ ਉਹ ਲੀਵਰ ਖਰਾਬ ਹੋ ਰਿਹਾ। ਇਸ ਕਰਕੇ ਲੀਵਰ ਨੂੰ ਠੀਕ ਕਰਨ ਵਾਸਤੇ ਤੁਹਾਨੂੰ ਮਕੋਏ, ਮਕੋਏ ਹੁੰਦੇ ਪੀਲਕਾਂ, ਆਮ ਤੌਰ 'ਤੇ ਛੋਟਾ ਜਿਹਾ ਬੂਟਾ ਹੁੰਦਾ, ਉਹਨੂੰ ਕਾਲੇ ਜਿਹੇ ਰੰਗ ਦੀਆਂ ਪੀਲਕਾਂ ਲੱਗਦੀਆਂ, ਉਹ ਖਾ ਸਕਦੇ ਹੋ, ਚਕੋਤਰਾ ਖਾ ਸਕਦੇ ਹੋ। ਬਾਕੀ ਕਾਸ਼ਨੀ, ਕੁਟਕੀ, ਬ੍ਰਿੰਗਰਾਜ, ਪੁਨਰਵਾ, ਇਹ ਬਰਾਬਰ ਮਾਤਰਾ ਵਿੱਚ ਲੈ ਕੇ ਤੁਸੀਂ ਉਸ ਦਾ ਪਾਊਡਰ ਬਣਾ ਕੇ ਲੈ ਸਕਦੇ ਹੋ। ਮੈਂ ਦੁਬਾਰਾ ਦੱਸਣਾ ਚਾਹੁੰਦਾ, ਮਕੋਏ ਦਾ ਪਾਊਡਰ, ਚਕੋਤਰੇ ਦਾ ਪਾਊਡਰ, ਕਾਸ਼ਨੀ ਪਾਊਡਰ, ਬਾਕੀ ਕੁਟਕੀ ਉਹਦਾ ਪਾਊਡਰ ਤੇ ਬ੍ਰਿੰਗਰਾਜ ਤੇ ਪੁਨਰਵਾ, ਇਹ ਬਰਾਬਰ ਮਾਤਰਾ ਵਿੱਚ ਲੈ ਕੇ ਰੋਜ਼ਾਨਾ 15 ਦਿਨ ਤੁਸੀਂ ਉਸ ਨੂੰ ਲਓ। ਬਾਕੀ ਫੈਟੀ ਲੀਵਰ ਦੀ ਜਿਹੜੀ ਹੈ, ਇਹ ਆਮ ਤੌਰ 'ਤੇ ਚੀਨੀ ਜ਼ਿਆਦਾ ਖਾਣ ਨਾਲ, ਸ਼ੱਕਰ ਜ਼ਿਆਦਾ ਖਾਣ ਨਾਲ ਵੀ ਇਹ ਹੋ ਜਾਂਦਾ ਵਾ। ਬਾਕੀ ਭੂਮੀ ਆਂਵਲਾ, ਆਲੂ ਬੁਖਾਰਾ, ਧਨੀਆ, ਕੁਟਕੀ, ਕਾਸ਼ਨੀ ਤੇ ਅਨਾਰ ਦੇ ਫੁੱਲ, ਇਹਨਾਂ ਨੂੰ ਕੁੱਟ ਕੇ ਪਾਊਡਰ ਬਣਾ ਕੇ ਤੁਸੀਂ ਉਹ ਵੀ ਲੈ ਸਕਦੇ ਹੋ। ਬਾਕੀ ਆਮ ਤੌਰ 'ਤੇ ਨਿੰਬੂ, ਪੁਦੀਨਾ ਤੇ ਖੀਰਾ ਤੁਸੀਂ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਦਿਓ, ਸਵੇਰੇ ਉੱਠ ਕੇ ਪੀਓ। ਤੁਹਾਡਾ ਜਿਹੜਾ ਉਹ 15 ਦਿਨ ਪੀ ਲਓ, ਤੁਹਾਡਾ ਫੈਟੀ ਲੀਵਰ ਜਿਹੜਾ ਉਹ ਠੀਕ ਹੋ ਜਾਏਗਾ। ਇਸ ਤੋਂ ਇਲਾਵਾ ਤੁਸੀਂ ਦੇਖਿਆ ਹੋਣਾ ਵੀ ਜਿਹੜਾ ਧਨੀਆ, ਉਹ ਅਸੀਂ ਘਰ ਵਿੱਚ ਆਮ ਵਰਤਦੇ ਹਾਂ, ਪਰ ਧਨੀਏ ਨਾਲ ਵੀ, ਧਨੀਏ ਦਾ ਪਾਣੀ ਉਬਾਲ ਕੇ ਪੀਓ, ਜੀਰੇ ਦਾ ਪਾਣੀ ਉਬਾਲ ਕੇ ਪੀਓ। ਧਨੀਆ, ਪੁਦੀਨਾ, ਸੌਂਫ, ਜੀਰਾ, ਹਰੀ ਇਲਾਚੀ ਉਬਾਲ ਕੇ ਇਹਦਾ ਪਾਣੀ ਪੀਓ ਤੇ ਤੁਸੀਂ 1 ਘੰਟਾ ਕੁਛ ਨਹੀਂ ਲੈਣਾ, ਤੁਸੀਂ ਦੇਖੋਗੇ ਵੀ ਤੁਹਾਨੂੰ ਕਿੱਡੀ ਛੇਤੀ ਫਰਕ ਪੈਂਦਾ। ਬਾਕੀ ਚੀਨੀ ਤੋਂ ਬਣੀਆਂ ਚੀਜ਼ਾਂ, ਮੈਦੇ ਤੋਂ ਬਣੀਆਂ ਚੀਜ਼ਾਂ, ਫਾਸਟ ਫੂਡ, ਪੀਜ਼ਾ, ਬਰਗਰ, ਦਾਰੂ, ਕੋਲਡ ਡਰਿੰਕ, ਇਸ ਤੋਂ ਤੁਹਾਨੂੰ ਅਵਾਇਡ ਕਰਨਾ ਚਾਹੀਦਾ ਵਾ ਤੇ ਕੋਸ਼ਿਸ਼ ਕਰੋ ਵੀ ਇਹ ਚੀਜ਼ਾਂ ਜ਼ਿਆਦਾ ਨਾ ਲਓ। ਬਾਕੀ ਜਿਹੜੀਆਂ ਚੀਜ਼ਾਂ ਅਸੀਂ ਮਿੱਠੀਆਂ ਖਾਂਦੇ ਹਾਂ, ਉਹ ਲੀਵਰ ਨੂੰ ਚੰਗੀਆਂ ਨਹੀਂ ਲੱਗਦੀਆਂ। ਬਾਕੀ ਜਿਹੜੀ ਚੀਜ਼ ਜੀਭ ਨੂੰ ਚੰਗੀ ਲੱਗਦੀ ਹੈ, ਉਹ ਲੀਵਰ ਨੂੰ ਮਾੜੀ ਲੱਗਦੀ ਹੈ। ਜਿਵੇਂ ਮਿੱਠੀਆਂ ਚੀਜ਼ਾਂ ਅਸੀਂ ਜੀਭ ਨੂੰ ਟੇਸਟ ਨਾਲ ਖਾਂਦੇ ਹਾਂ, ਲੇਕਿਨ ਲੀਵਰ ਨੂੰ ਉਹ ਚੰਗੀ ਨਹੀਂ ਲੱਗਦੀ। ਬਾਕੀ ਅਗਰ ਤੁਸੀਂ ਹਲਦੀ ਵਾਲਾ ਦੁੱਧ ਵੀ ਪੀ ਲੈਂਦੇ ਹੋ, 1/4 ਹਿੱਸਾ ਤੁਸੀਂ ਹਲਦੀ ਪਾ ਕੇ ਤੁਸੀਂ ਲੈ ਲਓ ਤੇ ਤੁਹਾਡਾ ਮਸਲਾ ਹੱਲ ਹੋ ਸਕਦਾ। ਬਾਕੀ ਸੇਬ ਲਗਾਤਾਰ ਤੁਸੀਂ ਖਾਓ, ਪਪੀਤਾ ਖਾਓ, ਬਲੈਕ ਕਾਫੀ ਪੀਓ ਤੇ ਤੁਸੀਂ ਦੇਖੋ, ਤੁਹਾਡਾ ਜਿਹੜਾ ਲੀਵਰ ਹੈ, ਲਗਾਤਾਰ ਸੇਵਨ ਕਰਨ ਨਾਲ ਤੁਹਾਡਾ ਲੀਵਰ ਜਿਹੜਾ ਉਹ ਠੀਕ ਹੋ ਜਾਏਗਾ। ਬਾਕੀ ਜਿਹੜਾ ਲੀਵਰ ਹੈ ਸਾਡਾ, ਜਿਹੜਾ ਚੌਕੀਦਾਰ ਦਾ ਕੰਮ ਕਰਦਾ, ਲੀਵਰ ਦੇ ਸਿਰ ਤੇ ਹੀ ਸਰੀਰ ਕਾਇਮ ਹੈ ਤੇ ਲੀਵਰ 500 ਤੋਂ ਲੈ ਕੇ 700 ਤੱਕ ਇਸ ਸਰੀਰ ਦੇ ਵਿੱਚ ਫੰਕਸ਼ਨ ਜਿਹੜੇ ਇਹਦੇ ਹੈਗੇ ਨੇ। ਬਾਕੀ ਜਿਹੜਾ ਇਹ ਚੌਕੀਦਾਰ ਦਾ ਕੰਮ ਕਰਨ ਦੇ ਨਾਲ ਨਾਲ ਕੋਈ ਮਾੜਾ ਅਨਸਰ ਜਿਹੜਾ ਅੰਦਰ ਚੀਜ਼ ਦੇ ਨਹੀਂ ਜਾਣ ਦਿੰਦਾ। ਬਾਕੀ ਅਗਰ ਜੇ ਤੁਹਾਡਾ ਲੀਵਰ ਫੈਟੀ ਹੋ ਹੀ ਗਿਆ, ਉਹ ਤੋਂ ਡਰਨ ਦੀ ਲੋੜ ਨਹੀਂ, ਕੋਈ ਐਡੀ ਖਤਰੇ ਵਾਲੀ ਗੱਲ ਨਹੀਂ। ਪਰ ਇਹ ਹੈ ਵੀ ਅੱਗੋਂ ਪਰਹੇਜ਼ ਰੱਖੋ ਤਾਂ ਕਿ ਤੁਹਾਡਾ ਅੱਗੋਂ ਲੀਵਰ ਜਿਹੜਾ ਉਹ ਖਰਾਬ ਨਾ ਹੋਏ। ਬਾਕੀ ਐਡੀ ਘਬਰਾਉਣ ਦੀ ਲੋੜ ਨਹੀਂ ਤੇ ਸਾਵਧਾਨੀਆਂ ਵਰਤੋ। ਬਾਕੀ ਇਹ ਜਿਹੜਾ ਤੁਸੀਂ ਦਿਨ ਰਾਤ ਮਿਹਨਤ ਕਰੋ, ਪਸੀਨਾ ਕੱਢੋ ਸਰੀਰ ਚੋਂ, ਤੁਹਾਡਾ ਫੈਟੀ ਲੀਵਰ ਆਪਣੇ ਆਪ ਹੀ ਠੀਕ ਹੋ ਜਾਂਦਾ। ਜਦੋਂ ਲੋਕ ਪਿੰਡਾਂ ਵਿੱਚ ਖੇਤੀਬਾੜੀ ਦਾ ਕੰਮ ਕਰਦੇ ਆ, ਗੋਡੀਆਂ ਕਰਦੇ, ਵਾਢੀਆਂ ਕਰਦੇ ਨੇ, ਤੁਸੀਂ ਦੇਖੋ ਉਹਨਾਂ ਦਾ ਕਦੀ ਫੈਟੀ ਲੀਵਰ ਨਹੀਂ ਹੋਇਆ, ਕਦੀ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਈ। ਪਰ ਅਸੀਂ ਬੈੱਡ ਤੋਂ ਉੱਠਦੇ ਨਹੀਂ, ਖਾਣਾ ਖਾ ਕੇ ਸੌਂ ਜਾਂਦੇ ਹਾਂ। ਇਹ ਸਭ ਤੋਂ ਵੱਡੀ ਸਾਡੀ ਗਲਤੀ ਹੈ। ਇਸ ਕਰਕੇ ਫੈਟੀ ਲੀਵਰ ਤਦ ਹੀ ਹੁੰਦਾ ਹੈ ਜੇ ਅਗਰ ਤੁਸੀਂ ਕੋਈ ਮਿਹਨਤ ਨਹੀਂ ਕਰਦੇ। ਬਾਕੀ ਅਗਰ ਜੇ ਤੁਹਾਨੂੰ ਬਾਰ-ਬਾਰ ਪਸੀਨਾ ਜ਼ਿਆਦਾ ਆ ਰਿਹਾ, ਫਟਕੜੀ ਵਾਲੇ ਪਾਣੀ ਨਾਲ ਨਹਾਉਣਾ ਸ਼ੁਰੂ ਕਰ ਦਿਓ ਤੇ ਤੁਹਾਡਾ ਜਿਹੜਾ ਪਸੀਨਾ ਬਾਰ-ਬਾਰ ਜ਼ਿਆਦਾ ਆਉਂਦਾ, ਉਹ ਤੁਹਾਡਾ ਠੀਕ ਹੋ ਜਾਏਗਾ। ਬਾਕੀ ਅਗਰ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਆ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।